ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਤੁਹਾਡੇ ਵਾਸਤੇ ਸਪੈਸ਼ਲ weight loss ਵਾਸਤੇ ਵੀਡੀਓ ਲੈ ਕੇ ਆਈ ਹਾਂ। ਇਹ ਵੀਡੀਓ ਮੈਂ ਪਹਿਲਾਂ ਵੀ ਤੁਹਾਨੂੰ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ, ਬਟ ਬਹੁਤ ਜ਼ਿਆਦਾ ਜਿਹੜੇ ਇਸ ਵੀਡੀਓ ਤੇ ਕਮੈਂਟ ਆ ਰਹੇ ਸੀਗੇ। ਜਿਹੜਾ ਮੈਂ ਤੁਹਾਡੇ ਨਾਲ ਇੱਕ ਪਾਊਡਰ ਜਿਹੜਾ ਚੂਰਨ ਬਣਾ ਕੇ ਸ਼ੇਅਰ ਕੀਤਾ ਸੀਗਾ weight loss ਬਾਰੇ, ਤੇ ਉਹਦਾ ਬਾਰੇ ਬਹੁਤ ਕਮੈਂਟ ਆ ਰਹੇ ਸੀਗੇ। ਉਦੋਂ ਮੈਂ ਤੁਹਾਨੂੰ ਜਿਹੜਾ ਬਣਾ ਕੇ ਨਹੀਂ ਸੀ ਦੱਸਿਆ, ਕਿਉਂਕਿ ਮੈਂ ਆਲਰੇਡੀ ਬਣਾ ਕੇ ਰੱਖਿਆ ਹੋਇਆ ਸੀਗਾ। ਤੇ ਉਹਦੇ ਨਾਲ ਜਿਹੜਾ ਵਾ ਮੇਰਾ ਜਿਹੜਾ ਕਾਫੀ weight ਜਿਹੜਾ ਵਾ ਉਹ ਲੂਜ਼ ਹੋਇਆ। ਤੇ ਜਦੋਂ ਵੀ ਮੈਂ weight lose ਕਰਨਾ ਹੁੰਦਾ ਹੈ ਤਾਂ ਮੈਂ ਇਹ ਚੀਜ਼ਾਂ ਜਿਹੜੀਆਂ, ਜਿਹੜੀ ਜਿਹੜੀ ਚੀਜ਼ ਮੈਂ ਫੋਲੋ ਕਰਦੀ ਹਾਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਕਿਸੇ ਵੀ ਇੱਕ ਪਾਰਟਿਕੂਲਰ ਇੱਕ ਚੀਜ਼ ਦੇ ਨਾਲ ਜਿਹੜਾ weight lose ਨਹੀਂ ਹੁੰਦਾ ਹੈਗਾ, ਸਾਨੂੰ ਕਾਫੀ ਚੀਜ਼ਾਂ ਜਿਹੜੀਆਂ ਟਰਾਈ ਕਰਨੀਆਂ ਪੈਂਦੀਆਂ ਨੇ ਤੇ ਜਿਹੜਾ ਵਾ ਉਹਦੇ ਨਾਲ ਸਾਡਾ ਫਿਰ weight ਘਟਣਾ ਸ਼ੁਰੂ ਹੋ ਜਾਂਦਾ ਹੈ। ਤੇ ਉਹਦੇ ਵਿੱਚ ਸੀਗਾ ਸਭ ਤੋਂ ਪਹਿਲਾਂ ਜਿਹੜਾ ਮਾਰਨਿੰਗ ਟਾਈਮ ਮੈਂ ਚੂਰਨ ਲੈਂਦੀ ਸੀਗੀ, ਉਹ ਮੈਂ ਚੂਰਨ ਤੁਹਾਡੇ ਨਾਲ ਇਹ ਦੇਖੋ, ਇਹ ਬਣਾ ਕੇ ਰੱਖਿਆ ਹੋਇਆ ਹੈ। ਤੇ ਅੱਜ ਮੈਂ ਇਹ ਬਣਾਇਆ ਹੈ ਤੇ ਇਹਦੀ ਮੈਂ ਬਣਾਉਣ ਦੀ ਵੀਡੀਓ ਤੁਹਾਡੇ ਨਾਲ ਜਿਹੜੀ ਆ ਉਹ ਸ਼ੇਅਰ ਕੀਤੀ ਆ। ਤੇ ਇਸ ਤੋਂ ਅੱਗੇ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰੀਕੇ ਨਾਲ ਬਣਨਾ ਹੈ। ਤੇ ਇਹ ਚੂਰਨ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੈ ਜੇ ਤੁਸੀਂ ਆਪਣਾ weight ਘਟਾਉਣਾ ਹੈ। ਮੈਂ ਇਹ ਗਰਮੀਆਂ ਦੇ ਵਿੱਚ ਵੀਡੀਓ ਸ਼ੇਅਰ ਕੀਤੀ ਸੀਗੀ। ਤੇ ਇਹਦੇ ਵਿੱਚ ਜਿਹੜਾ ਵਾ ਉਹ ਸੌਂਫ, ਅਜਵਾਇਨ, ਮੇਥੀ ਜਾਂ ਮੇਥੇ ਦਾਣਾ। ਕਈਆਂ ਨੇ ਮੈਨੂੰ ਕਮੈਂਟ ਕੀਤਾ ਕਿ ਮੇਥੇ ਲੈਣੇ ਆ ਕਿ ਜਾਂ ਮੇਥੀ ਲੈਣੀ ਹੈ। ਤੁਸੀਂ ਮੇਥੇ ਵੀ ਲੈ ਸਕਦੇ ਹੋ, ਮੇਥੀ ਦਾਣਾ ਵੀ ਲੈ ਸਕਦੇ ਹੋ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ, ਦੋਨਾਂ ਚੋਂ ਤੁਸੀਂ ਕੋਈ ਵੀ ਲੈ ਸਕਦੇ ਹੋ। ਤੇ ਇੱਕ ਇਹਦੇ ਵਿੱਚ ਜੀਰਾ, ਤੇ ਇਹਨਾਂ ਚਾਰਾਂ ਚੀਜ਼ਾਂ ਨੂੰ ਜਿਹੜਾ ਵਾ ਅਸੀਂ ਡਰਾਈ ਰੋਸਟ ਕਰਕੇ ਤੇ ਇਹਦਾ ਪਾਊਡਰ ਬਣਾ ਕੇ ਤੇ ਇਹਨੂੰ ਪਾਊਡਰ ਫਾਰਮ ਦੇ ਵਿੱਚ ਅਸੀਂ ਲੈਣਾ ਹੈ। ਇਹਨੂੰ ਅਸੀਂ ਕਿਸ ਤਰੀਕੇ ਦੇ ਨਾਲ ਲੈਣਾ ਹੈ? ਅਸੀਂ ਇਹਨੂੰ ਮਾਰਨਿੰਗ ਟਾਈਮ ਜਦੋਂ ਅਸੀਂ ਉੱਠਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਜਿਹੜਾ ਵਾ ਉਹ ਗਰਮ ਪਾਣੀ ਲੈਣਾ ਹੈ। ਗਰਮ ਪਾਣੀ, ਬਹੁਤਾ ਗਰਮ ਨਹੀਂ, ਮਤਲਬ ਕਿ ਨਾ ਹੀ ਬਹੁਤਾ ਠੰਡਾ, ਕੋਸਾ ਜਿਹਾ ਪਾਣੀ ਲੈਣਾ ਹੈ। ਤੇ ਉਸ ਪਾਣੀ ਦੇ ਨਾਲ, ਇੱਕ ਗਲਾਸ ਪਾਣੀ ਦੇ ਨਾਲ ਤੁਸੀਂ ਇਹਦੇ ਵਿੱਚੋਂ ਇੱਕ ਚਮਚ ਜਿਹੜਾ ਵਾ ਇਹ ਪਾਊਡਰ ਦਾ ਲੈਣਾ ਸ਼ੁਰੂ ਕਰੋ। ਜਿਨ੍ਹਾਂ ਨੂੰ ਵੀ ਗੈਸ ਦੀ ਪ੍ਰੋਬਲਮ ਬਣਦੀ ਆ ਜਾਂ ਐਸਿਡਿਟੀ ਦੀ ਪ੍ਰੋਬਲਮ ਬਣਦੀ ਆ, ਪੇਟ ਸਾਫ਼ ਨਹੀਂ ਹੁੰਦਾ, ਤੇ ਇਸ ਪਾਊਡਰ ਦੇ ਨਾਲ ਤੁਹਾਡਾ ਜਿਹੜਾ ਪੇਟ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ, ਤੁਹਾਨੂੰ ਗੈਸ ਦੀ ਪ੍ਰੋਬਲਮ ਹੋਣੀ ਬੰਦ ਹੋ ਜਾਵੇਗੀ। ਤੇ ਕਈਆਂ ਦਾ ਹੁੰਦਾ ਜਦੋਂ ਅਸੀਂ ਖਾਣਾ ਖਾਂਦੇ ਹਾਂ ਜਾਂ ਖਾਣਾ ਖਾਣ ਤੋਂ ਬਿਨਾਂ ਸਾਡਾ ਪੇਟ ਜਿਹੜਾ ਭਰਿਆ ਭਰਿਆ ਮਹਿਸੂਸ ਹੁੰਦਾ ਹੈ, ਤੇ ਇਸ ਚੀਜ਼ ਦੇ ਨਾਲ ਤੁਹਾਨੂੰ ਪੇਟ ਦੇ ਜਿਹੜਾ ਅਕੜਾਅ ਜਿਹਾ ਪਿਆ ਰਹਿੰਦਾ, ਉਹ ਤੋਂ ਰਾਹਤ ਮਿਲੇਗੀ ਤੇ ਤੁਹਾਡਾ ਪੇਟ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ। ਤੇ ਜਦੋਂ ਸਾਡਾ ਪੇਟ ਸਾਫ਼ ਹੋਣਾ ਸ਼ੁਰੂ ਹੋ ਜਾਂਦਾ ਹੈ ਤਾਂ ਫਿਰ ਸਾਡਾ weight ਜਿਹੜਾ ਵਾ ਉਹ ਘਟਣ ਤੋਂ ਕੋਈ ਵੀ ਨਹੀਂ ਰੋਕ ਸਕਦਾ, ਕਿਉਂਕਿ ਮੇਨ ਕਬਜ਼ ਦੇ ਕਾਰਨ ਸਾਡਾ ਪੇਟ ਸਾਫ਼ ਨਹੀਂ ਹੁੰਦਾ ਤੇ ਕਬਜ਼ ਹੀ ਸਾਡੀ ਜਿਹੜੀ ਮੋਟਾਪੇ ਦਾ ਕਾਰਨ ਬਣਦੀ ਆ, ਕਿਉਂਕਿ ਗੈਸ ਐਸਿਡਿਟੀ ਬਣਦੀ ਹੈ ਤੇ ਗੈਸ ਸਾਡੇ ਪੇਟ ਨੂੰ ਫੁਲਾਉਂਦੀ ਆ ਤੇ ਇਹਦੇ ਨਾਲ ਸਾਡਾ ਪੇਟ ਵੱਡਾ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਚੂਰਨ ਨੂੰ ਤੁਸੀਂ ਲਓਗੇ ਤਾਂ ਦੇਖਿਓ ਦਿਨਾਂ 'ਚ ਹੀ ਤੁਹਾਨੂੰ ਜਿਹੜਾ ਵਾ ਅਸਰ ਪੈਣਾ ਜਿਹੜਾ ਵਾ ਉਹ ਸ਼ੁਰੂ ਹੋ ਜਾਵੇਗਾ। ਤੇ ਸ਼ੁਰੂ ਦੇ ਵਿੱਚ ਤੁਸੀਂ ਤਾਂ ਇੱਕ ਚਮਚ ਲੈਣਾ ਹੈ ਤੇ ਜਦੋਂ 5-7 ਦਿਨ ਹੋ ਜਾਣਗੇ ਤੇ ਤੁਸੀਂ ਇਸ ਚੀਜ਼ ਦੇ ਹੈਬਚੁਅਲ ਹੋ ਜਾਓਗੇ, ਫਿਰ ਤੁਸੀਂ ਇੱਕ ਚਮਚ ਇਹਦਾ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਸੌਣ ਤੋਂ ਪਹਿਲਾਂ ਫਿਰ ਤੁਸੀਂ ਇੱਕ ਚਮਚ ਲੈਣਾ ਹੈ। ਤੇ ਗਰਮੀਆਂ ਦੇ ਵਿੱਚ ਇਹ ਹੈ ਕਿ ਇਹ ਚੀਜ਼ਾਂ ਗਰਮੀਆਂ 'ਚ ਗਰਮ ਹੁੰਦੀਆਂ ਨੇ, ਜੀਰਾ ਜਿਸ ਤਰ੍ਹਾਂ ਅਜਵਾਇਣ ਆ, ਇਹ ਗਰਮ ਹੁੰਦੀ ਆ ਤੇ ਕਈਆਂ ਨੂੰ ਇਹ ਜਿਹੜਾ ਸੂਟ ਨਹੀਂ ਕਰਦਾ ਹੈਗਾ ਤੇ ਕਈਆਂ ਦੀ ਤਸੀਰ ਜਿਹੜੀ ਗਰਮ ਹੁੰਦੀ ਹੈ। ਤੇ ਇਸ ਕਰਕੇ ਹੁਣ ਸਰਦੀਆਂ ਦਾ ਮੌਸਮ ਆ, ਸਰਦੀਆਂ ਵਿੱਚ ਬੈਸਟ ਟਾਈਮ ਆ ਆਪਣਾ ਵੇਟ ਲੂਜ਼ ਕਰਨ ਦਾ। ਤੇ ਇਹਦੇ ਨਾਲ ਤੁਹਾਨੂੰ ਜਿਹੜਾ ਵਾ ਉਹ ਕੁਛ ਕੁ ਚੀਜ਼ਾਂ ਦਾ ਪਰਹੇਜ਼ ਕਰਨਾ ਪਵੇਗਾ। ਜਿਸ ਤਰ੍ਹਾਂ ਹੁਣ ਸਰਦੀਆਂ ਨੇ ਤੇ ਅਸੀਂ ਮੋਸਟਲੀ ਚਾਹ ਜ਼ਿਆਦਾ ਪੀ ਲੈਂਦੇ ਹਾਂ, ਤੇ ਤੁਹਾਨੂੰ ਚਾਹ ਜਿਹੜੀ ਅਵੋਇਡ ਕਰਨੀ ਪਏਗੀ। ਤੁਸੀਂ ਦਿਨ ਦੇ ਵਿੱਚ ਇੱਕ ਵਾਰੀ ਚਾਹ ਲੈ ਸਕਦੇ ਹੋ। ਉਸ ਤੋਂ ਇਲਾਵਾ ਤਲੀਆਂ ਭੁੰਨੀਆਂ ਚੀਜ਼ਾਂ ਤੋਂ ਪਰਹੇਜ਼ ਕਰੋ ਤੇ ਤੁਸੀਂ ਜਿਹੜਾ ਬਾਹਰ ਦਾ ਫਾਸਟ ਫੂਡ ਆ ਉਹ ਤੋਂ ਪਰਹੇਜ਼ ਕਰੋ। ਵੀਕ ਦੇ ਵਿੱਚ ਤੁਸੀਂ ਇੱਕ ਅੱਧੀ ਵਾਰੀ ਜਿਹੜਾ ਵਾ ਉਹ ਜਿਸ ਤਰ੍ਹਾਂ ਪਰਾਂਠੇ ਵਗੈਰਾ ਕੁਛ ਵੀ ਉਹ ਖਾ ਸਕਦੇ ਹੋ। ਜੇ ਤੁਸੀਂ ਪਰਾਂਠਾ ਵੀ ਖਾਣਾ ਹੈ ਤਾਂ ਉਹਨੂੰ ਬਿਨਾਂ ਤਲੇ ਉੱਪਰ ਜਿਹੜਾ ਵਾ ਉਹ ਮੱਖਣ ਲਗਾ ਕੇ ਖਾ ਲਓ। ਤੇ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਜਿਹੜਾ ਵਾ ਉਹ ਤੋਰ ਹੁੰਦਾ ਹੈ ਕਿ ਇਹ ਜ਼ਰੂਰੀ ਨਹੀਂ ਹੈਗਾ ਕਿ ਜੇ ਪਰੌਂਠਾ ਖਾਣਾ ਹੈ ਤਾਂ ਉਹਨੂੰ ਆਇਲੀ ਹੀ ਖਾਣਾ ਹੈ, ਤੁਸੀਂ ਬਿਨਾਂ ਆਇਲ ਤੋਂ ਖਾ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜਾ ਵਾ ਤੁਸੀਂ ਆਪਣੀ ਡਾਈਟ ਵਿੱਚ ਥੋੜ੍ਹਾ ਬਹੁਤਾ ਬਦਲਾਵ ਕਰੋ। ਸਵੇਰ ਦੇ ਟਾਈਮ ਜਿਹੜਾ ਵਾ ਉਹ ਨਾਸ਼ਤਾ ਜਿਹੜਾ ਵਾ ਉਹ ਵੀ ਜਿਹੜਾ ਤੁਸੀਂ ਹਲਕਾ ਫੁਲਕਾ ਕਰੋ, ਜਿਹੜਾ ਪਰੌਂਠੀਆਂ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ। ਦੁਪਹਿਰ ਦੇ ਟਾਈਮ ਜਿਹੜਾ ਵਾ ਆਪਣਾ ਪ੍ਰੋਪਰ ਪੇਟ ਭਰ ਕੇ ਖਾਣਾ ਖਾਓ। ਖਾਣੇ ਦੇ ਵਿੱਚ ਇਹ ਚੀਜ਼ਾਂ ਕਿ ਤੁਸੀਂ ਜਿਹੜੀਆਂ ਰੋਜ਼ ਕਣਕ ਦੀ ਰੋਟੀ ਖਾਂਦੇ ਹੋ ਉਹਨੂੰ ਅਵੋਇਡ ਕਰੋ। ਹੁਣ ਜਿਸ ਤਰ੍ਹਾਂ ਸਰਦੀ ਦਾ ਮੌਸਮ ਆ ਤੇ ਸਰਦੀ ਦੇ ਮੌਸਮ ਦੇ ਵਿੱਚ ਤੁਸੀਂ ਜਿਹੜਾ ਵਾ ਉਹ ਹੁਣ ਮੱਕੀ ਦੀ ਰੋਟੀ, ਬਾਜਰੇ ਦੀ ਰੋਟੀ ਇਹ ਆਮ ਮਿਲ ਜਾਂਦੀਆਂ ਨੇ ਤੇ ਬਣਦੀਆਂ ਨੇ ਘਰਾਂ ਦੇ ਵਿੱਚ, ਤੇ ਤੁਸੀਂ ਇਸ ਚੀਜ਼ਾਂ 'ਤੇ ਜ਼ਿਆਦਾ ਜ਼ੋਰ ਦਿਓ। ਕੋਸ਼ਿਸ਼ ਕਰੋ ਕਿ ਦਿਨ ਦੇ ਵਿੱਚ ਇੱਕ ਵਾਰੀ ਤੁਸੀਂ ਮੱਕੀ ਦੀ ਰੋਟੀ ਖਾਓ ਤੇ ਇੱਕ ਵਾਰੀ ਕਣਕ ਦੀ ਰੋਟੀ ਖਾਓ ਤੇ ਹਲਕਾ ਫੁਲਕਾ ਜਿਹੜਾ ਵਾ ਉਹ ਆਪਣਾ ਜਿਹੜਾ ਵਾ ਉਹ ਰੂਟੀਨ ਆ ਉਹਨੂੰ ਬਣਾ ਕੇ ਰੱਖੋ ਤੇ ਕੋਈ ਨਾ ਕੋਈ ਜਿਹੜਾ ਸੀਜ਼ਨਲ ਫਰੂਟ ਜ਼ਰੂਰ ਲਓ ਤੇ ਪਾਣੀ ਦੀ ਮਾਤਰਾ ਜਿਹੜੀ ਵੱਧ ਤੋਂ ਵੱਧ ਬਣਾ ਕੇ ਰੱਖੋ। ਤੇ ਇਹ ਪਾਊਡਰ ਕਿਸ ਤਰੀਕੇ ਨਾਲ ਤਿਆਰ ਕਰਨਾ ਹੈ ਉਹ ਤੁਹਾਡੇ ਨਾਲ ਮੈਂ ਜਿਹੜਾ ਉਹ ਸ਼ੇਅਰ ਕਰਦੀ ਹਾਂ।
ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਮੇਥੀ ਲੈ ਲਓ, ਇਹ ਅਜਵਾਇਣ ਤੇ ਜੀਰਾ ਤੇ ਇਹ ਸੌਂਫ, ਇਹਨਾਂ ਚਾਰਾਂ ਚੀਜ਼ਾਂ ਨੂੰ ਤੁਸੀਂ ਲੈ ਲੈਣਾ ਇਕੁਅਲ ਮਾਤਰਾ ਵਿੱਚ। ਤੇ ਫਿਰ ਇਹਨਾਂ ਨੂੰ ਤੁਸੀਂ ਜਿਹੜਾ ਵਾ ਉਹ ਕਿਸੇ ਪੈਨ ਦੇ ਵਿੱਚ ਜਾਂ ਕੜਾਹੀ ਵਿੱਚ ਪਾ ਕੇ ਤੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਡਰਾਈ ਰੋਸਟ ਕਰ ਲੈਣਾ ਹੈ। ਤੇ ਜਿੰਨਾ ਚਿਰ ਇਹ ਰੋਸਟ ਨਹੀਂ ਹੁੰਦੇ, ਮੀਨਜ਼ ਕਿ ਇਹਨਾਂ ਦਾ ਸਿੱਲਾਪਨ, ਇਹਨਾਂ ਵਿੱਚੋਂ ਜਿਹੜਾ ਪਾਣੀ ਆ ਖਤਮ ਨਹੀਂ ਹੋ ਜਾਂਦਾ, ਗਿੱਲਾਪਨ, ਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ ਹੈ। ਤੇ ਹੁਣ ਦੇਖੋ ਇਹ 5-7 ਮਿੰਟ ਦੇ ਵਿੱਚ ਇੱਕਦਮ ਰੋਸਟ ਹੋ ਗਏ ਨੇ। ਤੇ ਇਸ ਤੋਂ ਬਾਅਦ ਫਿਰ ਅਸੀਂ ਕੀ ਕਰਨਾ ਹੈ, ਗੈਸ ਨੂੰ ਬੰਦ ਕਰਕੇ ਤੇ ਇਹਨੂੰ ਠੰਡਾ ਜਦੋਂ ਹੋ ਜਾਵੇਗਾ ਤੇ ਉਦੋਂ ਅਸੀਂ ਇਹਨੂੰ ਮਿਕਸਰ ਵਿੱਚ ਪਾ ਕੇ ਤੇ ਇਹਦਾ ਇਹ ਫਾਈਨ ਪਾਊਡਰ ਜਿਹੜਾ ਵਾ ਉਹ ਤਿਆਰ ਕਰ ਲੈਣਾ।
ਜਿਹੜਾ ਵਾ ਬਹੁਤ ਆਸਾਨ ਮਿੰਟਾਂ ਸਕਿੰਟਾਂ ਦੇ ਵਿੱਚ ਬਣ ਕੇ ਜਿਹੜਾ ਤਿਆਰ ਹੋ ਜਾਂਦਾ ਹੈ। ਤੇ ਇਹਨੂੰ ਤੁਸੀਂ ਜਿਹੜਾ ਵਾ ਕਿਸੇ ਵੀ ਕੱਚ ਦੇ, ਪਲਾਸਟਿਕ ਦੇ ਕਿਸੇ ਵੀ ਕੰਟੇਨਰ ਵਿੱਚ ਸਟੋਰ ਕਰਕੇ, ਏਅਰ ਟਾਈਟ ਕੰਟੇਨਰ ਵਿੱਚ ਸਟੋਰ ਕਰਕੇ ਰੱਖਣਾ ਹੈ। ਤੇ ਤੁਸੀਂ ਇਹਨੂੰ ਜਿੰਨੀ ਦੇਰ ਤੱਕ ਚਾਹੋ ਸਟੋਰ ਕਰ ਸਕਦੇ ਹੋ। ਤੇ ਡੇਲੀ ਇਹਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲੈਣਾ ਹੈ। ਤੇ ਸਿਰਫ ਇਹ ਨਹੀਂ ਕਿ ਤੁਸੀਂ ਇਹ ਪਾਊਡਰ ਖਾਓਗੇ ਤਾਂ ਇਹਦੇ ਨਾਲ ਤੁਹਾਡਾ weight ਘੱਟ ਜਾਵੇਗਾ। ਤੁਹਾਨੂੰ ਇਸ ਦੇ ਨਾਲ ਨਾਲ ਆਪਣੀਆਂ ਜਿਹੜੀਆਂ ਡਾਈਟ ਉਹਦੇ ਵੱਲ ਧਿਆਨ ਦੇਣਾ ਪਵੇਗਾ। ਜਿਸ ਤਰ੍ਹਾਂ ਮੈਂ ਕਿਹਾ, ਸਵੇਰੇ ਹਲਕਾ ਫੁਲਕਾ ਨਾਸ਼ਤਾ ਕਰੋ, ਦੁਪਹਿਰ ਦੇ ਟਾਈਮ ਭਰ ਪੇਟ ਖਾਓ, ਸ਼ਾਮ ਦੇ ਟਾਈਮ ਜਿਹੜਾ ਵਾ ਹਲਕਾ ਫੁਲਕਾ ਸਨੈਕਸ ਲਓ ਤੇ ਰਾਤ ਨੂੰ ਸੌਣ ਤੋਂ ਜਿਹੜਾ ਵਾ 2 ਘੰਟੇ ਪਹਿਲਾਂ ਆਪਣਾ ਜਿਹੜਾ ਡਿਨਰ ਆ ਫਿਨਿਸ਼ ਕਰ ਲਓ। ਅੱਵਲ ਤਾਂ ਤੁਸੀਂ ਜਿਹੜਾ ਵਾ 6 ਵਜੇ ਤੋਂ ਪਹਿਲਾਂ ਆਪਣਾ ਡਿਨਰ ਫਿਨਿਸ਼ ਕਰ ਦਿਓ ਤੇ ਰਾਤ ਦੇ ਟਾਈਮ ਤੁਸੀਂ ਜ਼ਿਆਦਾ ਲਿਕੁਇਡ ਲਓ ਤੇ ਦੁਪਹਿਰ ਦੇ ਟਾਈਮ ਤੁਸੀਂ ਫੁਲਕਾ ਖਾ ਸਕਦੇ ਹੋ ਤੇ ਸਵੇਰ ਦੇ ਟਾਈਮ ਵੀ ਤੁਸੀਂ ਜਿਹੜਾ ਵਾ ਉਹ ਫੁਲਕਾ ਲੈ ਸਕਦੇ ਹੋ। ਜਿੱਥੇ ਤੁਸੀਂ ਤਿੰਨ ਫੁਲਕੇ ਖਾਂਦੇ ਹੋ, ਉੱਥੇ ਦੋ ਖਾਓ, ਜੇ ਦੋ ਖਾਂਦੇ ਹੋ ਤਾਂ ਇੱਕ ਖਾਓ। ਜਦੋਂ ਤੁਸੀਂ ਇਹ 3-4 ਦਿਨ ਤੁਸੀਂ ਕਰੋਗੇ ਤਾਂ ਤੁਹਾਡੀ ਜਿਹੜੀ ਉਹ ਰੂਟੀਨ ਬਣ ਜਾਵੇਗੀ। ਇੱਕ ਦੋ ਦਿਨ ਤੁਹਾਨੂੰ ਲੱਗੇਗੀ ਕਿ ਸਾਨੂੰ ਭੁੱਖ ਮਹਿਸੂਸ ਹੋ ਰਹੀ ਆ, ਤੇ ਜਦੋਂ ਤੁਹਾਨੂੰ ਭੁੱਖ ਲੱਗਦੀ ਆ ਉਦੋਂ ਤੁਸੀਂ ਕੋਈ ਨਾ ਕੋਈ ਸਨੈਕਸ, ਜਿੱਦਾਂ ਭੁੱਜੇ ਹੋਏ ਚਣੇ, ਫੁੱਲ ਮਖਾਣੇ, ਇਹ ਚੀਜ਼ਾਂ ਕੁਛ ਨਾ ਕੁਛ ਖਾਂਦੇ ਰਹੋ। ਤੇ ਪਾਣੀ ਸਿਆਲ ਦੇ ਵਿੱਚ ਮਸਟ ਆ ਕਿ ਤੁਸੀਂ ਜ਼ਿਆਦਾ ਪੀਓ। ਪਾਣੀ ਨੂੰ ਹਲਕਾ ਜਿਹਾ ਕੋਸਾ ਕਰਕੇ ਬੋਟਲ ਭਰ ਲਓ ਤਾਂ ਤੁਸੀਂ ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਸਿਪ ਸਿਪ ਕਰਕੇ ਪੀਂਦੇ ਰਹੋ। ਚਾਹ ਨੂੰ ਬਿਲਕੁਲ ਅਵੋਇਡ ਕਰੋ ਤੇ ਜੇ ਤੁਸੀਂ ਨਹੀਂ ਮਿਸ ਕਰ ਸਕਦੇ ਤਾਂ ਇੱਕ ਟਾਈਮ ਲੈ ਲਓ ਤੇ ਉਹਦੇ ਵਿੱਚ ਚੀਨੀ ਘੱਟ ਕਰਕੇ ਗੁੜ ਵਾਲੀ ਜਿਹੜੀ ਚਾਹ ਵਾ ਉਹ ਲੈ ਸਕਦੇ ਹੋ। ਤੇ ਇਸ ਤੋਂ ਇਲਾਵਾ ਰਾਤ ਨੂੰ ਤੁਸੀਂ ਜਿਹੜਾ ਵਾ ਦੁੱਧ ਵਾ ਉਹ ਕੱਪ ਇੱਕ ਜ਼ਰੂਰ ਲਓ ਤੇ ਹਲਦੀ ਵਾਲਾ ਦੁੱਧ ਲਓ। ਤੇ ਇੰਨੀਆਂ ਕੁ ਚੀਜ਼ਾਂ ਤੁਸੀਂ ਫੋਲੋ ਕਰੋਗੇ ਤੇ ਦੇਖਿਓ ਤੁਹਾਡਾ weight ਦਿਨਾਂ 'ਚ ਘਟੇਗਾ। ਤੇ ਸਵੇਰੇ ਉੱਠ ਕੇ ਤੇ ਗਰਮ ਪਾਣੀ ਦੇ ਨਾਲ ਇਹ ਚੀਜ਼ ਲੈ ਕੇ ਤੇ ਉਸ ਤੋਂ 15-20 ਮਿੰਟ ਬਾਅਦ ਤੁਸੀਂ ਥੋੜ੍ਹੀ ਬਹੁਤੀ ਹਲਕੀ ਫੁਲਕੀ ਐਕਸਰਸਾਈਜ਼ ਜ਼ਰੂਰ ਕਰੋ, ਨਹੀਂ ਤਾਂ ਤੁਸੀਂ ਵਾਕ ਕਰੋ। 15-20 ਮਿੰਟ ਆਪਣੇ ਆਪ ਨੂੰ ਦਓਗੇ ਤੇ ਇਹਦੇ ਨਾਲ ਤੁਹਾਡੀ ਜਿਹੜੀ ਆ ਬਾਡੀ ਆ ਉਹ ਵਾਰਮ ਅਪ ਹੋ ਜਾਏਗੀ ਤੇ ਜਿਹੜਾ ਵਾ ਉਹ ਫਲੈਕਸੀਬਲ ਹੋ ਜਾਏਗੀ ਤੇ ਤੁਹਾਡਾ ਕੰਮ ਵਿੱਚ ਮਨ ਵੀ ਲੱਗੇਗਾ, ਮਨ ਤੁਹਾਡਾ ਫਰੈਸ਼ ਰਹੇਗਾ ਤੇ ਤੁਹਾਡਾ weight ਜ਼ਰੂਰ ਘਟਣਾ ਸ਼ੁਰੂ ਹੋ ਜਾਵੇਗਾ। ਤੇ ਉਮੀਦ ਕਰਦੇ ਹਾਂ ਕਿ ਹੁਣ ਤੁਹਾਡੇ ਸਾਰੇ ਡਾਊਟਸ ਕਲੀਅਰ ਹੋ ਗਏ ਹੋਣਗੇ ਤੇ ਇਹ ਜਿਹੜਾ ਪਾਊਡਰ ਆ ਉਹ ਤੁਸੀਂ ਜਿਹੜਾ ਵਾ ਉਹ ਬਹੁਤ ਜ਼ਰੂਰ ਬਣਾਓਗੇ ਤੇ ਆਪਣੀ ਡੇਲੀ ਰੂਟੀਨ ਵਿੱਚ ਸ਼ਾਮਲ ਕਰੋਗੇ ਤੇ ਇਹਦਾ ਸੇਵਨ ਕਰਨਾ ਸ਼ੁਰੂ ਕਰੋਗੇ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਕੋਈ ਹੋਰ ਤੁਹਾਡੇ ਇਸ ਚੀਜ਼ ਨਾਲ ਰਿਲੇਟਡ ਕੋਈ ਕੁਐਸਚਨ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਹੋਰ ਕਿਸ ਚੀਜ਼ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਚਾਹੁੰਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਡੇ ਵਾਸਤੇ ਜ਼ਰੂਰ ਲੈ ਕੇ ਆਵਾਂਗੇ। ਤੇ ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।